ਘਰ ਵਿੱਚ ਚੱਲ ਰਿਹਾ ਸੀ ਅਨੈਤਿਕ ਧੰਦਾ, ਕਈ ਦਰਜਨ ਲੜਕੇ ਲੜਕੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੀ ਨਿਊ ਸੂਰਜ ਨਗਰੀ ਵਿੱਚ ਪੁਲਿਸ ਨੇ ਇੱਕ ਘਰ ਵਿੱਚ ਛਾਪਾ ਮਾਰ ਕੇ ਕੁਝ ਨੌਜਵਾਨ ਲੜਕੇ ਲੜਕੀਆਂ ਨੂੰ ਅਨੈਤਿਕ ਗਤੀਵਿਧੀਆਂ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅੱਜ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਿਟੀ ਦੋ ਦੀ ਪੁਲਿਸ ਨੇ ਨਿਊ ਸੂਰਜ ਨਗਰੀ ਗਲੀ ਨੰਬਰ ਇੱਕ ਚੱਲ ਰਹੀਆਂ ਅਨੈਤਿਕ ਗਤੀਵਿਧੀਆਂ ਦੇ ਆਧਾਰ ਤੇ ਉਕਤ ਘਰ ਨੂੰ ਘੇਰ ਲਿਆ। ਸੂਚਨਾ ਮਿਲਣ ਤੇ ਡੀਐਸਪੀ ਅਬੋਹਰ ਦੀ ਅਗਵਾਈ 'ਚ ਥਾਣਾ ਨੰਬਰ ਦੋ ਦੇ ਇੰਚਾਰਜ ਹਰਪ੍ਰੀਤ ਸਿੰਘ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ, ਜਿਨ੍ਹਾਂ ਨੇ ਉਕਤ ਘਰ ਤੇ ਛਾਪੇਮਾਰੀ ਤੇ ਉੱਥੋਂ ਦਰਜਨ ਤੋਂ ਵੱਧ ਨੌਜਵਾਨ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ। ਇਸ ਸੰਬੰਧੀ ਪੁੱਛਣ ਤੇ ਡੀਐਸਪੀ ਅਰੁਣ ਮੁੰਡਲ ਅਤੇ ਥਾਣਾ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਉਹਨਾਂ ਨੂੰ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਦੀ ਟੀਮ ਨੇ ਛਾਪਾ ਮਾਰ ਕੇ ਘਰ ਚੋਂ ਦਾਖਲ ਹੋਏ ਨੌਜਵਾਨ ਲੜਕੇ ਲੜਕੀਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ। ਸ਼ੰਕਾ ਹੈ ਕਿ ਪੁੱਛਗਿੱਛ ਦੌਰਾਨ ਹੋਰ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ ਟੂ ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ। ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ, ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ।
ਠੀਕ ਹੈ।
ਘਰ ਵਿੱਚ ਚੱਲ ਰਿਹਾ ਸੀ ਅਨੈਤਿਕ ਧੰਦਾ, ਕਈ ਦਰਜਨ ਲੜਕੇ ਲੜਕੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੀ ਨਿਊ ਸੂਰਜ ਨਗਰੀ ਵਿੱਚ ਪੁਲਿਸ ਨੇ ਇੱਕ ਘਰ ਵਿੱਚ ਛਾਪਾ ਮਾਰ ਕੇ ਕੁਝ ਨੌਜਵਾਨ ਲੜਕੇ ਲੜਕੀਆਂ ਨੂੰ ਅਨੈਤਿਕ ਗਤੀਵਿਧੀਆਂ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅੱਜ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਿਟੀ ਦੋ ਦੀ ਪੁਲਿਸ ਨੇ ਨਿਊ ਸੂਰਜ ਨਗਰੀ ਗਲੀ ਨੰਬਰ ਇੱਕ ਚੱਲ ਰਹੀਆਂ ਅਨੈਤਿਕ ਗਤੀਵਿਧੀਆਂ ਦੇ ਆਧਾਰ ਤੇ ਉਕਤ ਘਰ ਨੂੰ ਘੇਰ ਲਿਆ। ਸੂਚਨਾ ਮਿਲਣ ਤੇ ਡੀਐਸਪੀ ਅਬੋਹਰ ਦੀ ਅਗਵਾਈ 'ਚ ਥਾਣਾ ਨੰਬਰ ਦੋ ਦੇ ਇੰਚਾਰਜ ਹਰਪ੍ਰੀਤ ਸਿੰਘ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ, ਜਿਨ੍ਹਾਂ ਨੇ ਉਕਤ ਘਰ ਤੇ ਛਾਪੇਮਾਰੀ ਤੇ ਉੱਥੋਂ ਦਰਜਨ ਤੋਂ ਵੱਧ ਨੌਜਵਾਨ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ। ਇਸ ਸੰਬੰਧੀ ਪੁੱਛਣ ਤੇ ਡੀਐਸਪੀ ਅਰੁਣ ਮੁੰਡਲ ਅਤੇ ਥਾਣਾ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਉਹਨਾਂ ਨੂੰ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਦੀ ਟੀਮ ਨੇ ਛਾਪਾ ਮਾਰ ਕੇ ਘਰ ਚੋਂ ਦਾਖਲ ਹੋਏ ਨੌਜਵਾਨ ਲੜਕੇ ਲੜਕੀਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ। ਸ਼ੰਕਾ ਹੈ ਕਿ ਪੁੱਛਗਿੱਛ ਦੌਰਾਨ ਹੋਰ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ ਟੂ ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ। ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ, ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ।
ਠੀਕ ਹੈ।